ਦੇਸ਼ ਭਰ ਦੇ ਵਿੱਚ ਮਨਾਏ ਜਾ ਰਹੇ ਆਜ਼ਾਦੀ ਦਿਵਸ ਦੇ ਜਸ਼ਨ ਦੀ ਤਰਜ਼ ਤੇ ਅੱਜ ਇੰਡੀਆ ਗੇਟ ਵਿਖੇ ਇੰਡੀਅਨ ਕਾਂਗਰਸ ਦੇ ਸਾਬਕਾ ਕੈਬਨਿਟ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਦੇ ਵੱਲੋਂ ਅੱਜ 79ਵਾਂ ਆਜ਼ਾਦੀ ਦਿਵਸ ਬੜੀ ਹੀ ਖੁਸ਼ੀਆਂ ਦੇ ਨਾਲ ਮਨਾਇਆ ਗਿਆ ਅਤੇ ਇਸ ਮੌਕੇ ਤੇ ਤਿਰੰਗਾ ਝੰਡਾ ਫਹਿਰਾਇਆ ਗਿਆ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਬਈ ਅੱਜ ਦੇਸ਼ ਆਪਣਾ ਆਜ਼ਾਦੀ ਦਾ 79ਵਾਂ ਵਰ੍ਹਾ ਮਨਾ ਰਿਹਾ ਹੈ ਔਰ ਅੱਜ ਦੇਸ਼ ਵਿਦੇਸ਼ ਦੇ ਵਿੱਚ ਭਾਰਤ ਦਾ ਝੰਡਾ ਬੁਲੰਦ ਹੋ ਰਿਹਾ ਹੈ। ਮੈਂ ਧੰਨਵਾਦ ਕਰਦਾ ਹਾਂ ਉਹਨਾਂ ਪਰਵਾਨਿਆਂ ਨੂੰ, ਉਹ ਸਰਹੱਦ ਤੇ ਬੈਠੇ ਸੂਰਮਿਆਂ ਨੂੰ, ਜਿਨ੍ਹਾਂ ਦੀ ਬਦੌਲਤ ਉਹ ਸਰਹੱਦਾਂ ਤੇ ਰੱਖਿਆ ਕਰਦੇ ਹੈ ਤੇ ਅਸੀਂ ਸੁੱਖ ਦਾ ਸਾਹ ਲੈਂਦੇ ਹਾਂ, ਅਸੀਂ ਸੁੱਖ ਦੀ ਨੀਂਦ ਸੌਂਦੇ ਹਾਂ। ਇਹ ਤਿਰੰਗਾ ਜਿਹੜਾ ਹੈ, ਇਹ ਉਹਨਾਂ ਸ਼ਹੀਦਾਂ ਨੂੰ, ਉਹਨਾਂ ਯੋਧਿਆਂ ਨੂੰ ਇਹ ਜਿਹੜਾ ਹੈ ਪ੍ਰਤੀਕ ਹੈ। ਅੱਜ ਸਾਰੇ ਉਹਨੂੰ ਲਹਿਰਾਉਣ ਵਾਸਤੇ ਆਏ ਆ। ਇਹ ਝੰਡਾ ਹਮੇਸ਼ਾ ਝੂਲਦਾ ਰਹੇ, ਇਹ ਝੰਡਾ ਹਮੇਸ਼ਾ ਲਹਿਰਾਉਂਦਾ ਰਹੇ। ਔਰ ਸਾਡੇ ਸਾਹਮਣੇ ਜਿਨ੍ਹਾਂ ਲੜਾਈਆਂ ਲੜੀਆਂ ਬੇਦੀ ਸਾਹਿਬ, ਔਰ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹ ਅੱਜ ਸੂਰਮੇ ਸਾਡੇ ਨਾਲ ਹੈ। ਮੈਂ ਇਹਨਾਂ ਨੂੰ ਸਲਾਮ ਕਰਦਾ ਔਰ ਇਹਨਾਂ ਨੂੰ ਝੁੱਕ ਕੇ ਪ੍ਰਣਾਮ ਕਰਦਾ।
ਨਾਮ ਬੋਲੋ ਜੀ ਤੁਹਾਡਾ।
ਵਾਰੰਟ ਅਫਸਰ ਨਿਰਮਲ ਸਿੰਘ ਬੇਦੀ, Retired from Indian Air Force। ਅੱਜ ਅਸੀਂ ਹਿੰਦੁਸਤਾਨ ਦਾ ਆਜ਼ਾਦੀ ਦਿਵਸ ਮੇਰੇ ਬਹੁਤ ਹੀ ਸਤਿਕਾਰਯੋਗ ਡਾਕਟਰ ਰਾਜਕੁਮਾਰ ਦੀ ਦੇਖ ਰੇਖ ਮਨਾ ਰਹੇ ਹਾਂ। ਮੈਂ ਦੱਸਣਾ ਚਾਹੁੰਦਾ ਹਾਂ ਕਿ ਕਾਂਗਰਸ ਪਾਰਟੀ ਨੇ 1971 ਵਾਰ ਦੇ ਵਿੱਚ 93 ਲੱਖ ਪਾਕਿਸਤਾਨੀਆਂ ਨੂੰ ਸਰੈਂਡਰ ਕਰਨ ਵਾਸਤੇ ਮਜਬੂਰ ਕਰਤਾ ਸੀ। 93 ਲੱਖ ਮੀਨ ਇੱਥੋਂ ਲੈ ਕੇ ਸ਼ਹਿਰ ਤੱਕ ਵੀ ਬੰਦੇ ਖੜੇ ਕਰ ਲਓ ਤਾਂ ਵੀ 93 ਲੱਖ ਨਹੀਂ ਬਣਦੇ। ਅੱਜ ਦੁਨੀਆ ਜੋ ਮਰਜ਼ੀ ਕਾਂਗਰਸ ਨੂੰ ਬੋਲੇ, ਕਾਂਗਰਸ ਵਰਗੀ ਸਰਕਾਰ ਨਹੀਂ ਮਿਲਣੀ, ਰਾਜਕੁਮਾਰ ਵਰਗਾ ਲੀਡਰ ਨਹੀਂ ਮਿਲਣਾ ਇਸ ਏਰੀਏ ਦੇ ਵਿੱਚ। ਅਸੀਂ ਸਾਬਕਾ ਫੌਜੀ ਹਰ ਵਕਤ ਸਾਹਿਬ ਦੇ ਨਾਲ ਖੜੇ ਹਾਂ, ਜਿੱਥੇ ਵੀ ਲੋੜ ਪਈ। 74 ਸਾਲ ਦੀ ਉਮਰ ਹੈ, ਹੁਣੇ ਬਾਰਡਰ ਤੇ ਬੁਲਾ ਲਓ, ਜਾ ਕੇ ਲੜਨ ਨੂੰ ਤਿਆਰ ਬੈਠੇ।
ਕਿਆ ਕਮਾਲ ਕਰਦੀ ਫਿਰ ਸਰ।
ਹਾਂਜੀ।
ਪਾਕਿਸਤਾਨ ਵਾਲੇ ਫੇਰ ਸਾਡੇ ਨਾਲ ਪੰਗੇ ਲੈਣ।
ਉਹ ਸਰ, 32 ਕਰੋੜ, 140 ਕਰੋੜ ਦਾ ਕੀ ਪੰਗੇ ਲੈਣਗੇ? ਉਹ ਜਿੱਦਾਂ ਮਾੜਾ ਮਾੜਾ ਗਵਾਂਢੀ ਆ ਜਾਏ ਨਾ ਤੇ ਰਾਤ ਨੂੰ ਸੌਣਾ ਕਿਵੇਂ, ਨੀਂਦ ਖਰਾਬ ਹੋਈ ਪਈ ਹੈ। ਮੇਰੇ ਵਰਗੇ ਸਾਰੇ ਫੌਜੀਆਂ ਨੇ ਰਿਵਾਲਵਰ ਰੱਖੇ, ਬੰਦੂਕਾਂ ਰੱਖੀਆਂ, ਆਉਣ ਤੇ ਦਿਓ ਠੋਕ ਕੇ।